ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਦੁਹਰਾਈਏ। ਕੋਈ ਵੀ ਰਸਨਾ ਗੁਰਫਤਿਹ ਤੋਂ ਵਾਂਝਿਆ ਨਾ ਰਵੇ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰਾਂ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹੈ ਕੋਈ ਸੰਸਾਰ ਦੇ ਅੰਦਰ ਜਿਹੜਾ ਇਹ ਦੱਸ ਦਵੇ ਕਿ ਪ੍ਰਭੂ ਦਾ ਮਿਲਾਪ ਕਿਵੇਂ ਹੁੰਦਾ ਹੈ? ਹੁਣ ਫਿਕਰ ਹੈ ਕਿਤੇ ਵਾਰੀ ਲੰਘ ਨਾ ਜਾਵੇ, ਵਾਰੀ ਆਈ ਹੋਈ ਹੈ ਉਸ ਪ੍ਰਮਾਤਮਾ ਨੂੰ ਮਿਲਣ ਦੀ। ਸੋ ਸੰਸਾਰ ਦੇ ਵਿੱਚ ਤਾਂਘ ਹੈ ਕਿ ਕੋਈ ਐਸਾ ਮਿਲੇ ਜਿਹੜਾ ਰਸਤਾ ਦੱਸ ਦਵੇ। ਸੋ ਇਹ ਜਿਹੜੀ ਅ, ਅਵਸਥਾ ਹੈ ਇੱਕ ਜਗਿਆਸੂ ਦੇ ਮਨ ਦੀ ਹੈ, ਜਿਹਦੇ ਮਨ ਦੇ ਅੰਦਰ ਚਾਅ ਹੈ ਕਿ ਮਾਨਸ ਜਨਮ ਮਿਲਿਆ ਹੋਇਆ ਏ, ਕਿਤੇ ਲੰਘ ਨਾ ਜਾਵੇ। ਸਾਡੇ ਮਨ ਦੇ ਅੰਦਰ ਸਾਧ ਸੰਗਤ ਜੀ ਇਹ ਦ੍ਰਿੜਤਾ ਨਹੀਂ ਆਉਂਦੀ। ਸਾਡੇ ਮਨ ਦੇ ਅੰਦਰ ਹੋਰ ਹੀ ਸੋਚਾਂ ਚੱਲਦੀਆਂ ਨੇ, ਫਜ਼ੂਲ ਸੋਚਾਂ ਚੱਲਦੀਆਂ ਨੇ। ਕਿਹੜੀਆਂ ਸੋਚਾਂ? ਮੈਂ ਧਨ ਕਮਾ ਲਵਾਂ, ਮੈਂ ਕੋਠੀ ਬਣਾ ਲਾਂ, ਮੈਂ ਵੱਡਾ ਆਦਮੀ ਬਣਾ, ਮੈਂ ਕਾਰੋਬਾਰ ਵੱਡਾ ਕਰ ਲਵਾਂ, ਫਿਰ ਕੀ ਹੋਏਗਾ? ਸਭ ਕੁਝ ਸਾਧ ਸੰਗਤ ਜੀ ਇੱਥੇ ਪਿਆ ਰਹਿ ਜਾਣਾ, ਕੋਈ ਚੀਜ਼ ਨਾਲ ਨਹੀਂ ਜਾਂਦੀ। ਪ੍ਰਭੂ ਦੇ ਦਰ ਤੇ ਉੱਤੇ ਜੇ ਕੋਈ ਚੀਜ਼ ਜਾ ਕੇ ਸੁੱਖ ਦਿੰਦੀ ਹੈ ਨਾ, ਤਾਂ ਸਤਿਗੁਰੂ ਫਰਮਾਨ ਕਰਦੇ ਨੇ ਕਿ ਭਾਈ ਉਸ ਗੱਲ ਨੂੰ ਸਮਝਣ ਦਾ ਯਤਨ ਕਰ। ਸੋ ਸਾਧ ਸੰਗਤ ਜੀ, ਜੋ ਅਸੀਂ ਕੰਮ ਕਰਦੇ ਹਾਂ, ਦੁਨੀਆਦਾਰੀ ਦੇ ਕੰਮ ਕਰਦੇ ਹਾਂ, ਜਿਹਨੂੰ ਮਹਾਰਾਜ ਨੇ ਸੁਆਹ ਆਖਿਆ, ਸੁਆਹ ਕਿ ਬੰਦਾ ਸੁਆਹ ਦੇ ਪਿੱਛੇ ਲੱਗਾ ਹੋਇਆ ਹੈ, ਇਹ ਸੁਆਹ ਇਕੱਠੀ ਕਰ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਘਰ ਹੀ ਮਾਹੇ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮੰਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤੇ ਆਪ ਖਵਾਇਆ। ਹੁਣ ਅੰਮ੍ਰਿਤ ਤਾਂ ਛੱਡ ਦਿੱਤਾ, ਬਿਖ ਇਕੱਠੀ ਕਰ ਲਈ, ਕਿੱਡਾ ਵੱਡਾ ਭੁਲੇਖਾ ਪੈ ਗਿਆ। ਫੇਰ ਅਸੀਂ ਕਹਿੰਦੇ ਹਾਂ ਕਿ ਸਾਰੇ ਹੀ ਕਰਦੇ ਨੇ। ਸਿਆਣੇ ਸਿਆਣੇ ਬੰਦੇ ਜਿਹੜੇ ਅ, ਬਹੁਤੇ ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਸੰਸਾਰ ਕਹਿੰਦਾ ਹੈ ਕਿ ਇਹ ਸਾਨੂੰ ਰਾਹ ਦਿਖਾਉਣ ਵਾਲੇ ਨੇ, ਉਹ ਵੀ ਗਲਤ ਰਸਤੇ ਪੈ ਗਏ ਨੇ। ਕਹਿੰਦੇ ਦੋ ਤਰ੍ਹਾਂ ਦੀ ਪੜ੍ਹਾਈ ਹੈ, ਇੱਕ ਅਧਿਆਤਮਿਕ ਦੀ ਤੇ ਇੱਕ ਸੰਸਾਰਿਕ। ਹੁਣ ਸੰਸਾਰ ਵਾਲਾ ਜੋ ਪੜ੍ਹਦਾ ਹੈ, ਉਹ ਰੋਟੀ ਵਾਸਤੇ ਪੜ੍ਹ ਪੜ੍ਹਿਆ ਕਰਦਾ ਹੈ ਵੀ ਜੇ ਮੈਂ ਪੜ੍ਹ ਜਾਵਾਂਗਾ, ਵਧੀਆ ਨੌਕਰੀ ਮਿਲ ਜੇਗੀ ਤੇ ਮੈਂ ਕਮਾਉਣ ਜੋਗਾ ਹੋਵਾਂਗਾ, ਵਧੀਆ ਰੋਟੀ ਖਾਵਾਂਗਾ। ਮਹਾਰਾਜ ਕਹਿੰਦੇ ਨੇ ਜੋ ਰੋਟੀ ਵਾਸਤੇ ਪੜ੍ਹਦਾ ਹੈ ਉਹ ਮੂਰਖ ਬੰਦਾ ਹੈ, ਕਿਉਂਕਿ ਰੋਟੀ ਤਾਂ ਪਰਮੇਸ਼ਵਰ ਨੇ ਦੇਣੀ ਹੈ। ਗੁਰੂ ਨਾਨਕ ਨੇ ਪਾਂਧੇ ਨੂੰ ਇਹੀ ਕਿਹਾ ਸੀ ਕਿ ਬਾਬਾ ਮੈਨੂੰ ਕੋਈ ਐਸੀ ਪੜ੍ਹਾਈ ਕਰਾ ਜਿਹੜੀ ਦਰਗਾਹ ਦੇ ਵਿੱਚ ਨਾਲ ਜਾ ਕੇ ਸਹਾਇਤਾ ਕਰੇ। ਕਿ ਇਹ ਤੇਰੇ ਟੋਟਲ ਗਿਣਨਾ, ਹਿਸਾਬ ਕਿਤਾਬ ਕੱਢਣਾ, ਜਰਬਾਂ ਦੇਣੀਆਂ, ਤਕਸੀਮਾਂ ਕਰਨੀਆਂ, ਜਮ੍ਹਾਂ ਕਰਨਾ, ਸਵਾਏ ਡੇਡੇ ਊਟੇ ਢੌਂਚਿਆਂ ਦੇ ਜਿਹੜੇ ਪਹਾੜੇ ਮੈਨੂੰ ਯਾਦ ਕਰਾਉਣਾ ਏ, ਕੀ ਇਹ ਦਰਗਾਹ ਦੇ ਵਿੱਚ ਵੀ ਕੰਮ ਆਉਣਗੇ? ਸੱਤ ਸਾਲ ਦੇ ਬੱਚੇ ਤੋਂ ਇਹ ਸਵਾਲ ਸੁਣ ਕੇ ਹੱਕਾ ਬੱਕਾ ਰਹਿ ਗਿਆ। ਅਖੀਰ ਕਹਿਣ ਲੱਗਾ ਕਿ ਨਾਨਕ, ਐਸੀ ਪੜ੍ਹਾਈ ਮੇਰੇ ਪਾਸ ਨਹੀਂ, ਤੂੰ ਜਾਣਦਾ ਇਹ ਪੜ੍ਹਾਈ? ਮਹਾਰਾਜ ਕਹਿੰਦੇ ਹਾਂ ਦਾਦਾ ਜੀ, ਪੜ੍ਹਾਈ ਜਾਣਦਾ ਮੈਂ। ਮਹਾਰਾਜ ਕਹਿੰਦੇ ਪੜ੍ਹਾਈ ਤਾਂ ਹੈ, ਪਰ ਉਹਦਾ ਟੀਚਰ ਵੀ ਹੋਰ ਹੈ, ਸਕੂਲ ਵੀ ਹੋਰ ਹੈ, ਕਾਗਜ਼ ਵੀ ਹੋਰ ਹੈ ਤੇ ਕਲਮ ਵੀ ਹੋਰ ਹੈ, ਫੱਟੀ ਵੀ ਹੋਰ ਹੈ। ਸੋ ਮਹਾਰਾਜ ਨੇ ਉੱਥੇ ਜਿਵੇਂ ਸਮਝਾਇਆ, ਮਹਾਰਾਜ ਕਹਿੰਦੇ ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ। ਤੇ ਸਾਰੇ ਸ਼ਬਦ ਦੇ ਅੰਦਰ ਦੱਸਿਆ ਕਿ ਐਸੀ ਪੜ੍ਹਾਈ ਕਰ ਜਿਹੜੀ ਨਾਲ ਜਾਵੇ, ਐਵੇਂ ਬੇਹੋ ਇਕੱਠੀ ਨਾ ਕਰ। ਸੰਸਾਰ ਬੇਹੋ ਇਕੱਠੀ ਕਰਦਾ ਹੈ, ਕਾਲ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਕੇ ਗੁਲੇਲਾ ਵੱਜ ਜਾਵੇ, ਫਿਰ ਪਛਤਾਉਂਦਾ ਹੈ। ਸਾਧ ਸੰਗਤ ਜੀ, ਫਿਰ ਪਛਤਾਵਾ ਪੱਲੇ ਰਹਿ ਜਾਂਦਾ ਹੈ। ਬਹੁਤ ਸਾਰੇ ਐਸੇ ਪ੍ਰੇਮੀ ਹੁੰਦੇ ਨੇ ਜਿਨ੍ਹਾਂ ਨੂੰ ਮਾਇਆ ਨਾਲ ਪ੍ਰੇਮ ਹੁੰਦਾ ਹੈ ਕਿ ਮਰਦੇ ਦਮ ਤੱਕ ਵੀ ਉਹ ਕਹਿੰਦੇ ਨੇ ਕਿ ਪੈਸਾ ਇਕੱਠਾ ਕਰ ਲਈਏ। ਨਾ ਬੈਂਕ ਦੇ ਬਾਰੇ ਬੱਚਿਆਂ ਨੂੰ ਦੱਸਦੇ ਨੇ, ਨਾ ਕਿਸੇ ਹੋਰ ਖਾਸ ਰਿਸ਼ਤੇਦਾਰ ਨੂੰ ਦੱਸਦੇ ਨੇ, ਕਿਸੇ ਨੂੰ ਖਬਰ ਨਹੀਂ ਦੱਸਦੇ, ਨਾ ਜਾਇਦਾਦ ਦਾ ਹਿਸਾਬ ਕਿਤਾਬ ਦਿੰਦੇ ਨੇ, ਨਾ ਕੋਠੀਆਂ ਦਾ, ਨਾ ਇੰਡਸਟਰੀਆਂ ਦਾ। ਇੰਨਾ ਪ੍ਰੇਮ ਹੁੰਦਾ ਹੈ ਮਾਇਆ ਦੇ ਨਾਲ। ਸੋ ਸੋਚਦੇ ਨੇ ਸ਼ਾਇਦ ਉਹਨਾਂ ਦੇ ਮਨ ਵਿੱਚ ਹੋਵੇ ਕਿ ਮੈਂ ਨਾਲ ਲੈ ਕੇ ਜਾਵਾਂਗਾ, ਮਰ ਜਾਂਦੇ ਨੇ, ਸਭ ਕੁਛ ਇੱਥੇ ਰਹਿ ਜਾਂਦਾ ਹੈ। ਅਰਬਾਂਪਤੀ ਲੋਕ ਹੋਏ ਨੇ ਕਿ ਕੋਈ ਇੱਕ ਰੁਪਈਆ ਵੀ ਨਾਲ ਲੈ ਕੇ ਗਿਆ ਨਹੀਂ, ਸਭ ਕੁਝ ਇੱਥੇ ਰਹਿ ਜਾਣਾ, ਸਭ ਕੁਝ ਇੱਥੇ ਬਣਿਆ ਬਣਾਇਆ ਰਹਿ ਜਾਣਾ। ਅਸੀਂ ਜ਼ਮੀਨਾਂ ਪਿੱਛੇ ਧੋਖੇ ਫਰੇਬ ਕਰੀ ਜਾਂਦੇ ਹਾਂ ਆਪਣੇ ਬੱਚਿਆਂ ਪਿੱਛੇ। ਸਾਧ ਸੰਗਤ ਜੀ, ਰਿਸ਼ਵਤ ਦਾ ਧਨ ਲੈ ਲੈ ਕੇ ਇਕੱਠਾ ਕਰੀ ਜਾਂਦੇ ਹਾਂ। ਇਹ ਕਿਤੇ ਸੁੱਖ ਦੇਵੇਗਾ? ਨਹੀਂ ਸਾਧ ਸੰਗਤ ਜੀ, ਇਹਦੇ ਵਿੱਚ ਸੁੱਖ ਨਹੀਂ, ਸੁੱਖ ਤੇ ਕੇਵਲ ਨਾਮ ਦੇ ਵਿੱਚ ਹੈ, ਨਾਮ ਦੇ ਵਿੱਚ ਹੈ। ਜਿਹਦੇ ਨਾਲ ਮੋਹ ਪਾਇਆ ਹੋਇਆ ਏ ਉਹ ਤੇ ਇੱਕ ਤਰੀਕੇ ਨਾਲ ਪੋਇਜ਼ਨ ਹੈ, ਜ਼ਹਿਰ ਹੈ।
ਸੋ ਨਾਮ ਹੀ ਸਹਾਇਤਾ ਕਰਦਾ ਹੈ। ਜਿੱਥੇ ਕੋਈ ਦੁਨੀਆ ਦਾ ਸਾਕ ਸੰਬੰਧੀ, ਕੋਈ ਸ਼ਕਤੀ, ਕੋਈ ਤਾਕਤ ਸਹਾਇਤਾ ਨਹੀਂ ਕਰਦੀ, ਉੱਥੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਸਹਾਇਤਾ ਕਰਦਾ ਹੈ। ਜਿਵੇਂ ਪਾਤਸ਼ਾਹ ਸਮਝਾਉਂਦੇ ਨੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ। ਜੇ ਕਦੋਂ ਕਿਸੇ ਤੇ ਮੁਸ਼ਕਲ ਬਣ ਜਾਵੇ, ਕੋਈ ਢੋਈ ਨਾ ਦਵੇ, ਕੋਈ ਸਾਥ ਨਾ ਦਵੇ, ਕੋਈ ਆਸਰਾ ਨਾ ਬਣੇ। ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਾਰੇ ਦੁਸ਼ਮਣ ਜਾਪਣ, ਜਿਹੜੇ ਰਿਸ਼ਤੇਦਾਰ ਆਪਣੇ ਬਣਦੇ ਸੀ ਉਹ ਵੀ ਦੂਰ ਭੱਜਣ। ਸਭੋ ਭੱਜੇ ਆਸਰਾ ਚੁਕੇ ਸਭ ਅਸਰਾਓ, ਸਾਰੇ ਆਸਰੇ ਭੱਜ ਜਾਣ। ਮਹਾਰਾਜ ਕਹਿੰਦੇ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਤਤੀ ਵਾਓ ਵੀ ਲੱਗਣ ਨਹੀਂ ਦਿੰਦਾ ਜਦੋਂ ਨਾਮ ਚਿੱਤ ਆ ਜਾਵੇ। ਅੱਗ ਜਾਲ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਤਲਵਾਰ ਕੱਟ ਨਹੀਂ ਸਕਦੀ। ਹੁਣ ਬਹੁਤ ਪ੍ਰੇਮੀ ਕਹਿਣਗੇ, ਇਹ ਤਾਂ ਸਾਇੰਸ ਤੇ ਉਲਟ ਗੱਲ ਹੈ, ਇਹ ਕਿਵੇਂ ਹੋ ਸਕਦਾ ਹੈ? ਪਰ ਜੋ ਸਪਿਰਚੁਅਲ ਇਤਿਹਾਸ ਹੈ ਉਹ ਦੱਸਦਾ ਹੈ ਕਿ ਇੱਕ ਸੱਤ ਸਾਲ ਦੇ ਬੱਚੇ ਨੇ ਨਾਮ ਦੀ ਸ਼ਰਨ ਲਈ, ਜਿਹਦਾ ਨਾਮ ਪ੍ਰਹਿਲਾਦ ਸੀ। ਸਾਰੀ ਸਟੇਟ ਦਾ ਕਾਨੂੰਨ, ਸਾਰੀਆਂ ਫੌਜਾਂ ਦੀ ਸ਼ਕਤੀ, ਰਾਜੇ ਦਾ ਹੁਕਮ ਇੱਕ ਪਾਸੇ, ਤੇ ਉਸ ਬੱਚੇ ਨੇ ਆਪਣੇ ਇਰਾਦੇ ਦੇ ਨਾਲ, ਸਾਧ ਸੰਗਤ ਜੀ, ਕਿਉਂਕਿ ਇਰਾਦੇ ਦੇ ਉੱਤੇ ਦ੍ਰਿੜ ਸੀ, ਬੜੀਆਂ ਤਕਲੀਫਾਂ ਦਿੱਤੀਆਂ, ਸੱਪ ਦੇ ਵਿੱਚ ਬਿਠਾ ਲਿਆ, ਸੱਪਾਂ ਦੇ ਵਿੱਚ ਜ਼ਹਿਰੀਲੇ ਨਾਗ ਜ਼ਹਿਰ ਦੇ ਨਾਲ ਭਰੇ ਹੋਏ ਫਰਾਟੇ ਮਾਰਦੇ, ਜਲੇ ਹੋਏ ਦਿਮਾਗ ਕਿ ਜ਼ਹਿਰ ਕੱਢੀਏ। ਬੱਚੇ ਕੋਲ ਜਾਂਦੇ ਹੀ ਠੰਡੇ ਹੋ ਗਏ, ਕਿਉਂਕਿ ਨਾਮ ਦਾ ਅਸਰ, ਨਾਮ ਦੀ ਫੁਹਾਰ ਉਹਨਾਂ ਤੇ ਪੈਣੀ ਸ਼ੁਰੂ ਹੋਈ। ਨਾਮ ਠੰਡਾ ਠਾਰ ਘੜਾ ਹੈ, ਮਨ ਤਨ ਸ਼ੀਤਲ ਹੋ ਜਾਂਦਾ ਹੈ। ਸੋ ਜਲਦੇ ਹੋਏ ਸੱਪਾਂ ਤੇ ਜਦੋਂ ਨਾਮ ਨਾਮ ਦੇ ਫੁਹਾਰੇ ਚੱਲੇ, ਉਹਨਾਂ ਨੂੰ ਜ਼ਹਿਰ ਭੁੱਲ ਗਈ। ਉਹ ਖੇਲਣ ਲੱਗੇ ਪ੍ਰਹਿਲਾਦ ਦੇ ਨਾਲ। ਆਖੀਰ ਸੋਚਿਆ ਕਿ ਉਹਦੀ ਲਾਸ਼ ਕੱਢ ਕੇ ਲਿਆਈਏ। ਅੱਗੇ ਗਏ ਤਾਂ ਸੱਪ ਖੇਲਦੇ ਪਏ ਨੇ, ਕੋਈ ਕਿਸੇ ਤਰੀਕੇ ਨਾਲ ਤੇ ਕੋਈ ਕਿਸੇ ਤਰੀਕੇ ਨਾਲ। ਹੈਰਾਨ ਹੋ ਗਏ ਕਿ ਸੱਪ ਕਿਉਂ ਨਹੀਂ ਕੱਟ ਰਹੇ, ਆਪਣਾ ਸੁਭਾਅ ਕਿਉਂ ਬਦਲ ਗਏ ਸੱਪ। ਇਸ ਬਾਤ ਨੂੰ ਸਮਝ ਨਾ ਸਕੇ ਕਿ ਇਹਦੇ ਅੰਦਰ ਕੋਈ ਸ਼ਕਤੀ ਹੈ, ਨਾਮ ਦੀ ਸ਼ਕਤੀ। ਸੋ ਸਾਧ ਸੰਗਤ ਜੀ, ਕੋਈ ਵੀ ਨਹੀਂ ਸਮਝ ਸਕਦਾ ਨਾਮ ਦੀ ਰਮਜ ਨੂੰ, ਨਾਮ ਦੀ ਸ਼ਕਤੀ ਨੂੰ। ਦੂਸਰਾ ਮਹਾਰਾਜ ਕਹਿੰਦੇ, ਇੱਕ ਬੀਬੀ ਇੱਕ ਸਟੇਟ ਦੀ ਕੋਰਟ ਦੇ ਵਿੱਚ ਘਿਰੀ ਹੋਈ ਹੈ, ਜ਼ੁਲਮ ਦੇ ਅੰਦਰ ਘਿਰੀ ਗਈ, ਜਿਹਦਾ ਨਾਮ ਦ੍ਰੋਪਦੀ। ਉਹਦੇ ਪਤੀ ਬਚਨ ਦੇ ਬੱਧੇ ਹੋਏ ਦੇਖ ਰਹੇ ਨੇ ਤੇ ਉਸ ਰਾਜੇ ਨੇ, ਜਿਹਦਾ ਨਾਮ ਦੁਰਯੋਧਨ ਹੈ, ਹੁਕਮ ਕਰ ਦਿੱਤਾ ਕਿ ਇਹਨੂੰ ਸਾਰੀ ਸਭਾ ਦੇ ਸਾਹਮਣੇ ਨਗਨ ਕਰ ਦਿਓ। ਇਹ ਪਹਿਲਾ ਐਸਾ ਕਰਮ ਸੀ ਜੋ ਸੰਸਾਰ ਤੇ ਸੁਣਿਆ ਤੇ ਹੈਰਾਨ ਹੋ ਗਏ ਕਿ ਇਹ ਵੀ ਗੱਲ ਹੋ ਸਕਦੀ ਹੈ। ਇੱਥੋਂ ਤੱਕ ਕਿ ਮਾੜੇ ਇਰਾਦੇ ਤੇ ਤੁਲਿਆ ਹੋਇਆਂ ਉਸ ਵੇਲੇ ਉਹਨਾਂ ਨੇ ਪਤੀ ਪਤੀਆਂ ਵੱਲ ਦੇਖਿਆ ਕਿ ਨੀਵੀਆਂ ਪਾਈ ਬੈਠੇ ਨੇ, ਕੁਛ ਨਹੀਂ ਕਰਦੇ। ਫਿਰ ਉਹਨੇ ਆਪਣੇ ਬਲ ਵੱਲ ਤੱਕਿਆ ਕਿ ਮੇਰਾ ਬਲ ਤੇ ਇਹਨਾਂ ਦੇ ਸਾਹਮਣੇ ਕੁਛ ਵੀ ਨਹੀਂ। ਉਸ ਵੇਲੇ ਉਹਨੇ ਕੀ ਕਰਿਆ ਸਾਧ ਸੰਗਤ ਜੀ, ਦ੍ਰੋਪਦੀ ਨੇ ਕੀ ਕੀਤਾ? ਤੁਹਾਡੇ ਅੰਦਰ, ਸਭ ਦੇ ਅੰਦਰ, ਪੰਛੀਆਂ ਦੇ ਅੰਦਰ, ਸਾਰੇ ਸੰਸਾਰ ਦੇ ਅੰਦਰ, ਦਰਖਤ ਦੇ ਅੰਦਰ, ਪਹਾੜਾਂ ਦੇ ਅੰਦਰ, ਦਰਿਆਵਾਂ ਦੇ ਅੰਦਰ ਸਾਧ ਸੰਗਤ ਜੀ ਉਹ ਜਿਹੜੀ ਸ਼ਕਤੀ ਹੈ ਉਹ ਨਾਮ ਦੀ ਸ਼ਕਤੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੈ ਖੰਡ ਬ੍ਰਹਮੰਡ। ਸੋ ਸਾਰੀਆਂ ਚੀਜ਼ਾਂ ਦੇ ਅੰਦਰ ਨਾਮ ਦੀ ਸ਼ਕਤੀ ਇੱਕ ਰਸ ਪਰਿਪੂਰਨ ਹੈ। ਉਸ ਵੱਲ ਉਹਦਾ ਧਿਆਨ ਚਲਿਆ ਗਿਆ, ਉਹਨੇ ਸ਼ਰਨ ਲੈ ਲਈ ਨਾਮ ਦੀ। ਉਸ ਵੇਲੇ ਕੀ ਹੋਇਆ? ਪੰਚਾਲੀ ਕੋ ਰਾਜ ਸਭਾ ਮਹਿ ਰਾਮ ਨਾਮ ਸੁਧ ਆਈ। ਪੂਰੇ ਹਿਰਦੇ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਨਾਮ ਦੀ ਸ਼ਰਨ ਲੈ ਲਈ। ਤਾਂ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਡਾਈ। ਸੋ ਉਸ ਵੇਲੇ ਉਹਦਾ ਦੁੱਖ ਜਿਹੜਾ ਸੀ ਕੱਟ ਦਿੱਤਾ। ਸੋ ਕੱਪੜ ਕੋਟ ਉਸਾਰਿਆਨ, ਕੱਪੜਿਆਂ ਦਾ ਕਿਲ੍ਹਾ ਉਸਰ ਗਿਆ। ਦੂਤ ਲਾਹੁੰਦੇ ਲਾਹੁੰਦੇ ਥੱਕ ਗਏ, ਪਰ ਕੱਪੜਾ ਮੁੱਕਿਆ ਹੀ ਨਹੀਂ, ਮੁੱਕਿਆ ਹੀ ਨਹੀਂ। ਸੋ ਉੱਥੇ ਪਰਮਾਤਮਾ ਨੇ ਮਦਦ ਕੀਤੀ, ਸਹਾਰਾ ਬਣਿਆ ਪਰਮਾਤਮਾ ਦ੍ਰੋਪਦੀ ਦਾ, ਕਿਉਂਕਿ ਉਹਨੇ ਯਾਦ ਕੀਤੀ, ਉਹਨੇ ਚੇਤੇ ਰੱਖਿਆ, ਪਰਮਾਤਮਾ ਨੂੰ ਪੁਕਾਰ ਕੀਤੀ। ਜਦੋਂ ਹਿਰਦੇ ਤੋਂ ਪੁਕਾਰ ਹੁੰਦੀ ਹੈ ਨਾ ਸਾਧ ਸੰਗਤ ਜੀ, ਫਿਰ ਮਹਾਰਾਜ ਬੋਲਦੇ ਨੇ। ਸੋ ਸਾਧ ਸੰਗਤ ਜੀ ਮਹਾਰਾਜ ਸਮਝਾਉਂਦੇ ਨੇ ਕਿ ਨਾਮ ਹੀ ਸਭ ਤੋਂ ਵੱਡੀ ਚੀਜ਼ ਹੈ। ਬਾਕੀ ਸਾਰੀਆਂ ਦੁਨਿਆਵੀ ਚੀਜ਼ਾਂ ਕੌਡੀਆਂ ਦੇ ਭਾਅ ਨੇ, ਨਾਮ ਦੀ ਕੋਈ ਕੀਮਤ ਨਹੀਂ ਪਾ ਸਕਦਾ। ਜਿੱਥੇ ਮਹਾਰਾਜ ਕਹਿੰਦੇ ਕਿ ਕਿਸੇ ਨੇ ਸਹਾਇਤਾ ਨਹੀਂ ਕਰਨੀ, ਉੱਥੇ ਨਾਮ ਸਹਾਈ ਹੋਏਗਾ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਦੁਆ ਹੁਣ ਇਦਾਂ ਦਾ ਵੀ ਸਮਾਂ ਆ ਜਾਂਦਾ ਨਾ ਕਿ ਆਪਣੀ ਕਮਾਈ ਤੇ ਮੁੱਕ ਜਾਂਦੀ ਹੈ, ਕਰਜ਼ਾ ਚੜ੍ਹ ਜਾਂਦਾ ਹੈ, ਫਿਰ ਕੋਈ ਉਧਾਰ ਵੀ ਪੈਸੇ ਨਹੀਂ ਦਿੰਦਾ। ਸੋ ਮਹਾਰਾਜ ਉਹ ਵੀ ਸਮਝਾਉਂਦੇ ਨੇ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ, ਕੋਈ ਧੀਰਜ ਵੀ ਦਿੰਦਾ ਨਹੀਂ, ਕੋਈ ਸਹਾਰਾ ਨਹੀਂ ਦਿੰਦਾ। ਸਵਾਰਥ ਸੁਆਓ ਨਾ ਕੋ ਕਰੈ ਨਾ ਕੋ ਹੋਵੇ ਕਾਜ, ਕਹਿੰਦੇ ਕਾਰਜ ਵੀ ਫਿਰ ਰੁਕ ਜਾਂਦੇ ਨੇ ਜਦੋਂ ਕਰਜ਼ਾ ਚੜ੍ਹ ਜਾਂਦਾ ਹੈ, ਲੋਕ ਸਾਥ ਛੱਡ ਜਾਂਦੇ ਨੇ, ਰਿਸ਼ਤੇਦਾਰ ਸਾਥ ਛੱਡ ਜਾਂਦੇ ਨੇ। ਮਹਾਰਾਜ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਸ਼ਚਲ ਹੋਵੇ ਕਾਜ। ਜਦੋਂ ਉਸ ਪਾਰ ਬ੍ਰਹਮ ਪਰਮੇਸ਼ਵਰ ਨੂੰ ਧਿਆਉਣਾ ਕਰੀਏ ਨਾ, ਫਿਰ ਨਿਸ਼ਚਲ ਹੀ ਕਾਜ ਜਿਹੜੇ ਨੇ ਉਹ ਰਾਸ ਹੋ ਜਾਂਦੇ ਨੇ। ਹੁਣ ਕਈ ਕਹਿੰਦੇ ਨੇ ਕਿ ਨੌਕਰੀ ਨਹੀਂ ਮਿਲਦੀ, ਬੜੇ ਔਖੇ ਹਾਂ, ਬੜੇ ਤੰਗ ਹਾਂ। ਮਹਾਰਾਜ ਨੇ ਤਾਂ ਨੁਕਸੇ ਲਿਖੇ ਹੋਏ ਨੇ, ਗੁਰਬਾਣੀ ਦੀ ਵਿਚਾਰ ਕਰੋ, ਵਿੱਚ ਲਿਖਿਆ ਹੈ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਸ਼ਚਲ ਹੋਵੇ ਕਾਜ। ਕਹਿੰਦੇ ਅਜਿਹਾ ਗਰੀਬ ਆਦਮੀ ਇੱਕ ਪੈਸਾ ਹੱਥ 'ਚ ਨਹੀਂ ਆਉਂਦਾ, ਕੋਈ ਵੀ ਉਪਾਓ ਲੇਖੇ ਨਹੀਂ ਲੱਗਦਾ। ਕੋਈ ਸੰਸਾਰ ਵਿੱਚ ਐਸਾ ਬੰਦਾ ਨਹੀਂ ਜਿਹੜਾ ਧੀਰਜ ਦੇਵੇ, ਸਹਾਰਾ ਦੇਵੇ, ਹੌਸਲਾ ਦੇਵੇ। ਕੋਈ ਸਵਾਰਥ ਕਿਸੇ ਕੰਮ ਨਹੀਂ ਆ ਰਿਹਾ, ਕੋਈ ਸਿਫਾਰਿਸ਼ ਵੀ ਕੰਮ ਨਹੀਂ ਆ ਰਹੀ। ਮਹਾਰਾਜ ਕਹਿੰਦੇ ਸਭ ਤੋਂ ਵੱਡੀ ਸਿਫਾਰਿਸ਼ ਪਰਮੇਸ਼ਵਰ ਦੇ ਨਾਮ ਦੀ ਹੈ। ਜੇ ਤੂੰ ਇੱਕ ਇੱਕ ਪੈਸੇ ਨੂੰ ਟੋਲਦਾ ਫਿਰਦਾ ਹੈ, ਤੈਨੂੰ ਤਾਂ ਰਾਜ ਗੱਦੀ ਤਿਆਰ ਹੈ। ਰਾਜ ਗੱਦੀ ਚਿਤ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਕਾਜ। ਸੋ ਬੇਅੰਤ ਮਿਸਾਲਾਂ ਨੇ ਜਿਨ੍ਹਾਂ ਨੇ ਨਾਮ ਦੀ ਸ਼ਰਨ ਲਈ, ਸੋ ਨਾ ਨਾਮ ਦੀ ਸ਼ਰਨ ਲਈ ਤੇ ਨਾਮ ਨੇ ਉਹਨਾਂ ਨੂੰ ਤਾਰ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਨਾਮ ਜਿਹੜਾ ਹੈ ਧੁਰ ਦਰਗਾਹ ਦਾ ਸਾਥੀ ਹੈ, ਸੰਸਾਰ ਦਾ ਹੀ ਸਾਥੀ ਨਹੀਂ, ਦਰਗਾਹ ਦਾ ਵੀ ਸਾਥੀ ਹੈ। ਉਹਨੂੰ ਛੱਡ ਕੇ ਅਸੀਂ ਸਾਧ ਸੰਗਤ ਜੀ ਹੋਰ ਦੁਨਿਆਵੀ ਚੀਜ਼ਾਂ ਯਾਨੀ ਕਿ ਬੇਹੋ ਇਕੱਠੀ ਕਰ ਰਹੇ ਹਾਂ, ਕਿਉਂਕਿ ਬੰਦੇ ਨੂੰ ਅਜੇ ਨਹੀਂ ਪਤਾ, ਬਸ ਇੱਥੇ ਹੀ ਰਹਿੰਦਾ ਹੈ ਕਿ ਖਾ ਲਿਆ, ਪੀ ਲਿਆ, ਹੰਢਾ ਲਿਆ, ਬਸ ਖਾਓ ਪੀਓ ਐਸ਼ ਕਰੋ। ਸਾਡੀ ਇਹ ਹਾਲਤ ਹੋਈ ਪਈ ਹੈ। ਮਹਾਰਾਜ ਕਹਿੰਦੇ ਅੰਨੇ ਨੇ ਇਹ ਲੋਕ, ਅੰਨੇ ਅੱਖਾਂ ਦੇ ਹੁੰਦੇ ਨੇ, ਪਰ ਇਹਨਾਂ ਦੇ ਅੱਖਾਂ ਹੈ ਵੀ ਨੇ ਫਿਰ ਵੀ ਅੰਨੇ ਨੇ। ਮਹਾਰਾਜ ਕਹਿੰਦੇ ਨੇ ਬਾਣੀ ਦੇ ਵਿੱਚ ਅੰਧੇ ਨਾ ਆਖੀਆਂ ਜਿਨ ਮੁਖ ਲੋਏ ਨਾ। ਮਹਾਰਾਜ ਕਹਿੰਦੇ ਇਹ ਨਾ ਸੋਚ ਜਿਨ੍ਹਾਂ ਦੇ ਅੱਖਾਂ ਨਹੀਂ ਉਹੀ ਉਹ ਅੰਨੇ ਨੇ। ਮਹਾਰਾਜ ਕਹਿੰਦੇ ਅੰਨੇ ਉਹ ਨੇ ਅਸਲ ਅੰਨੇ। ਅੰਧੇ ਸੇਈ ਨਾਨਕਾ ਖਸਮੋਂ ਕੁਥੇ ਜਾਏ। ਜਿਨ੍ਹਾਂ ਨੂੰ ਖਸਮ ਦੀ ਪਹਿਚਾਣ ਨਹੀਂ, ਵਾਹਿਗੁਰੂ ਦੀ ਪਹਿਚਾਣ ਨਹੀਂ, ਉਹ ਅੰਨੇ ਨੇ। ਉਹ ਅੰਨੇ ਤੁਰੇ ਫਿਰਦੇ ਨੇ ਅੱਖਾਂ ਹੁੰਦਿਆਂ ਹੋਇਆਂ ਵੀ। ਕੋਲ ਰਹਿੰਦੇ ਨੇ ਪਰ ਨਾਮ ਦੀ ਕਦਰ ਨਹੀਂ ਜਾਣਦੇ, ਨਾ ਉਹਦਾ ਸਾਥ ਜਾਣਦੇ ਨੇ। ਨਾਮ ਨੂੰ ਛੱਡ ਕੇ ਹੋਰ ਕੂੜ ਕਬਾੜ ਇਕੱਠਾ ਕਰੀ ਫਿਰਦੇ ਨੇ, ਨਾਮ ਨੂੰ ਸਾਥੀ ਨਹੀਂ ਬਣਾਇਆ। ਫਿਰ ਹੁੰਦਾ ਕੀ ਹੈ? ਉੱਥੇ ਸਤਿਗੁਰ ਬੇਲੀ ਹੋਵੇ ਕੱਢ ਲਏ ਅੰਤੀ ਵਾਰ। ਅੰਤ ਦੇ ਵੇਲੇ ਫਿਰ ਸਤਿਗੁਰ ਸਹਾਈ ਹੁੰਦਾ ਜੇ, ਜਿਹੜਾ ਸਤਿਗੁਰਾਂ ਨੂੰ ਯਾਦ ਰੱਖਦਾ ਹੈ। ਜਿਹੜਾ ਯਾਦ ਨਹੀਂ ਰੱਖਦਾ, ਭੁਲਾ ਦਿੰਦਾ ਹੈ ਸਾਧ ਸੰਗਤ ਜੀ, ਉਹ ਫਿਰ ਖੱਜਲ ਹੁੰਦਾ ਹੈ। ਅੰਤ ਨੂੰ ਉਹਨੂੰ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਨਾਮ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰਦਾ। ਇਹ ਮਹਾਰਾਜ ਕਹਿ ਰਹੇ ਨੇ, ਜੇ ਮੈਂ ਕਵਾਂ ਹੋ ਸਕਦਾ ਮੈਂ ਝੂਠ ਬੋਲ ਰਿਹਾ ਹੋਵਾਂ, ਪਰ ਜਦੋਂ ਬਾਣੀ ਦੀ ਗਵਾਹੀ ਆ ਜਾਂਦੀ ਨਾ, ਬਾਣੀ ਮੋਹਰ ਲਾ ਦਿੰਦੀ ਹੈ, ਉਹ ਗੱਲ ਝੂਠ ਨਹੀਂ ਹੁੰਦੀ। ਉਹ ਅਟਲ ਸੱਚ ਹੈ ਜਿਹੜਾ ਬਦਲਿਆ ਨਹੀਂ ਜਾ ਸਕਦਾ। ਸੋ ਬਾਣੀ ਦਾ ਜਾਪ ਕਰਨਾ ਸਾਧ ਸੰਗਤ ਜੀ, ਵੱਧ ਤੋਂ ਵੱਧ ਸੇਵਾ ਕਰਨੀ, ਸਤਿਗੁਰਾਂ ਦੀ ਖੁਸ਼ੀ ਦੇ ਪਾਤਰ ਬਣ ਸਕਦੇ ਹਾਂ ਅਸੀਂ। ਹੁਣ ਅੰਮ੍ਰਿਤ ਤਾਂ ਛੱਡ ਦਿੱਤਾ, ਬਿਖ ਇਕੱਠੀ ਕਰ ਲਈ, ਕਿੱਡਾ ਵੱਡਾ ਭੁਲੇਖਾ ਪੈ ਗਿਆ। ਫਿਰ ਅਸੀਂ ਕਹਿੰਦੇ ਹਾਂ ਕਿ ਸਾਰੇ ਹੀ ਕਰਦੇ ਨੇ। ਸਿਆਣੇ ਸਿਆਣੇ ਬੰਦੇ ਜਿਹੜੇ ਬਹੁਤੇ ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਸੰਸਾਰ ਕਹਿੰਦਾ ਹੈ ਕਿ ਇਹ ਸਾਨੂੰ ਰਾਹ ਦਿਖਾਉਣ ਵਾਲੇ ਨੇ, ਉਹ ਵੀ ਗਲਤ ਰਸਤੇ ਪੈ ਗਏ ਨੇ। ਕਹਿੰਦੇ ਦੋ ਤਰ੍ਹਾਂ ਦੀ ਪੜ੍ਹਾਈ ਹੈ, ਇੱਕ ਅਧਿਆਤਮਿਕ ਦੀ ਤੇ ਇੱਕ ਸੰਸਾਰਿਕ। ਹੁਣ ਸੰਸਾਰ ਵਾਲਾ ਜੋ ਪੜ੍ਹਦਾ ਹੈ ਉਹ ਰੋਟੀ ਵਾਸਤੇ ਪੜ੍ਹ ਪੜ੍ਹਿਆ ਕਰਦਾ ਹੈ ਵੀ ਜੇ ਮੈਂ ਪੜ੍ਹ ਜਾਵਾਂਗਾ, ਵਧੀਆ ਨੌਕਰੀ ਮਿਲ ਜੇਗੀ ਤੇ ਮੈਂ ਕਮਾਉਣ ਜੋਗਾ ਹੋਵਾਂਗਾ, ਵਧੀਆ ਰੋਟੀ ਖਾਵਾਂਗਾ। ਮਹਾਰਾਜ ਕਹਿੰਦੇ ਨੇ ਜੋ ਰੋਟੀ ਵਾਸਤੇ ਪੜ੍ਹਦਾ ਹੈ ਉਹ ਮੂਰਖ ਬੰਦਾ ਹੈ, ਕਿਉਂਕਿ ਰੋਟੀ ਤਾਂ ਪਰਮੇਸ਼ਵਰ ਨੇ ਦੇਣੀ ਹੈ। ਗੁਰੂ ਨਾਨਕ ਨੇ ਪਾਂਧੇ ਨੂੰ ਇਹੀ ਕਿਹਾ ਸੀ ਕਿ ਬਾਬਾ, ਮੈਨੂੰ ਕੋਈ ਐਸੀ ਪੜ੍ਹਾਈ ਕਰਾ ਜਿਹੜੀ ਦਰਗਾਹ ਦੇ ਵਿੱਚ ਨਾਲ ਜਾ ਕੇ ਸਹਾਇਤਾ ਕਰੇ। ਕਿ ਇਹ ਤੇਰੇ ਟੋਟਲ ਗਿਣਨਾ, ਹਿਸਾਬ ਕਿਤਾਬ ਕੱਢਣਾ, ਜਰਬਾਂ ਦੇਣੀਆਂ, ਤਕਸੀਮਾਂ ਕਰਨੀਆਂ, ਜਮ੍ਹਾਂ ਕਰਨਾ, ਸਵਾਏ ਡੇਡੇ ਊਟੇ ਢੌਂਚਿਆਂ ਦੇ ਜਿਹੜੇ ਪਹਾੜੇ ਮੈਨੂੰ ਯਾਦ ਕਰਾਉਣਾ ਏ, ਕੀ ਇਹ ਦਰਗਾਹ ਦੇ ਵਿੱਚ ਵੀ ਕੰਮ ਆਉਣਗੇ? ਸੱਤ ਸਾਲ ਦੇ ਬੱਚੇ ਤੋਂ ਇਹ ਸਵਾਲ ਸੁਣ ਕੇ ਹੱਕਾ ਬੱਕਾ ਰਹਿ ਗਿਆ। ਅਖੀਰ ਕਹਿਣ ਲੱਗਾ ਕਿ ਨਾਨਕ, ਐਸੀ ਪੜ੍ਹਾਈ ਮੇਰੇ ਪਾਸ ਨਹੀਂ, ਤੂੰ ਜਾਣਦਾ ਇਹ ਪੜ੍ਹਾਈ? ਮਹਾਰਾਜ ਕਹਿੰਦੇ ਹਾਂ ਦਾਦਾ ਜੀ, ਪੜ੍ਹਾਈ ਜਾਣਦਾ ਮੈਂ। ਮਹਾਰਾਜ ਕਹਿੰਦੇ ਪੜ੍ਹਾਈ ਤਾਂ ਹੈ, ਪਰ ਉਹਦਾ ਟੀਚਰ ਵੀ ਹੋਰ ਹੈ, ਸਕੂਲ ਵੀ ਹੋਰ ਹੈ, ਕਾਗਜ਼ ਵੀ ਹੋਰ ਹੈ ਤੇ ਕਲਮ ਵੀ ਹੋਰ ਹੈ, ਫੱਟੀ ਵੀ ਹੋਰ ਹੈ। ਸੋ ਮਹਾਰਾਜ ਨੇ ਉੱਥੇ ਜਿਵੇਂ ਸਮਝਾਇਆ, ਮਹਾਰਾਜ ਕਹਿੰਦੇ ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਤੇ ਸਾਰੇ ਸ਼ਬਦ ਦੇ ਅੰਦਰ ਦੱਸਿਆ ਕਿ ਐਸੀ ਪੜ੍ਹਾਈ ਕਰ ਜਿਹੜੀ ਨਾਲ ਜਾਵੇ, ਐਵੇਂ ਬੇਹੋ ਇਕੱਠੀ ਨਾ ਕਰ। ਸੰਸਾਰ ਬੇਹੋ ਇਕੱਠੀ ਕਰਦਾ, ਕਾਲ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਕੇ ਗੁਲੇਲਾ ਵੱਜ ਜਾਵੇ, ਫੇਰ ਪਛਤਾਉਂਦਾ ਹੈ। ਸਾਧ ਸੰਗਤ ਜੀ, ਫੇਰ ਪਛਤਾਵਾ ਪੱਲੇ ਰਹਿ ਜਾਂਦਾ ਹੈ। ਬਹੁਤ ਸਾਰੇ ਐਸੇ ਪ੍ਰੇਮੀ ਹੁੰਦੇ ਨੇ ਜਿਨ੍ਹਾਂ ਨੂੰ ਮਾਇਆ ਨਾਲ ਪ੍ਰੇਮ ਹੁੰਦਾ ਹੈ ਕਿ ਮਰਦੇ ਦਮ ਤੱਕ ਵੀ ਉਹ ਕਹਿੰਦੇ ਨੇ ਕਿ ਪੈਸਾ ਇਕੱਠਾ ਕਰ ਲਈਏ। ਨਾ ਬੈਂਕ ਦੇ ਬਾਰੇ ਬੱਚਿਆਂ ਨੂੰ ਦੱਸਦੇ ਨੇ, ਨਾ ਕਿਸੇ ਹੋਰ ਖਾਸ ਰਿਸ਼ਤੇਦਾਰ ਨੂੰ ਦੱਸਦੇ ਨੇ, ਕਿਸੇ ਨੂੰ ਖਬਰ ਨਹੀਂ ਦੱਸਦੇ, ਨਾ ਜਾਇਦਾਦ ਦਾ ਹਿਸਾਬ ਕਿਤਾਬ ਦਿੰਦੇ ਨੇ, ਨਾ ਕੋਠੀਆਂ ਦਾ, ਨਾ ਇੰਡਸਟਰੀਆਂ ਦਾ। ਇੰਨਾ ਪ੍ਰੇਮ ਹੁੰਦਾ ਹੈ ਮਾਇਆ ਦੇ ਨਾਲ। ਸੋ ਸੋਚਦੇ ਨੇ ਸ਼ਾਇਦ ਉਹਨਾਂ ਦੇ ਮਨ ਵਿੱਚ ਹੋਵੇ ਕਿ ਮੈਂ ਨਾਲ ਲੈ ਕੇ ਜਾਵਾਂਗਾ, ਮਰ ਜਾਂਦੇ ਨੇ, ਸਭ ਕੁਛ ਇੱਥੇ ਰਹਿ ਜਾਂਦਾ ਹੈ। ਅਰਬਾਂਪਤੀ ਲੋਕ ਹੋਏ ਨੇ ਕਿ ਕੋਈ ਇੱਕ ਰੁਪਈਆ ਵੀ ਨਾਲ ਲੈ ਕੇ ਗਿਆ? ਨਹੀਂ, ਸਭ ਕੁਝ ਇੱਥੇ ਰਹਿ ਜਾਣਾ, ਸਭ ਕੁਝ ਇੱਥੇ ਬਣਿਆ ਬਣਾਇਆ ਰਹਿ ਜਾਣਾ। ਅਸੀਂ ਜ਼ਮੀਨਾਂ ਪਿੱਛੇ ਧੋਖੇ ਫਰੇਬ ਕਰੀ ਜਾਂਦੇ ਹਾਂ ਆਪਣੇ ਬੱਚਿਆਂ ਪਿੱਛੇ। ਸਾਧ ਸੰਗਤ ਜੀ, ਰਿਸ਼ਵਤ ਦਾ ਧਨ ਲੈ ਲੈ ਕੇ ਇਕੱਠਾ ਕਰੀ ਜਾਂਦੇ ਹਾਂ। ਇਹ ਕਿਤੇ ਸੁੱਖ ਦੇਵੇਗਾ? ਨਹੀਂ ਸਾਧ ਸੰਗਤ ਜੀ, ਇਹਦੇ ਵਿੱਚ ਸੁੱਖ ਨਹੀਂ, ਸੁੱਖ ਤੇ ਕੇਵਲ ਨਾਮ ਦੇ ਵਿੱਚ ਹੈ, ਨਾਮ ਦੇ ਵਿੱਚ ਹੈ। ਜਿਹਦੇ ਨਾਲ ਮੋਹ ਪਾਇਆ ਹੋਇਆ ਏ ਉਹ ਤੇ ਇੱਕ ਤਰੀਕੇ ਨਾਲ ਪੋਇਜ਼ਨ ਹੈ, ਜ਼ਹਿਰ ਹੈ।
ਸੋ ਨਾਮ ਹੀ ਸਹਾਇਤਾ ਕਰਦਾ ਹੈ। ਜਿੱਥੇ ਕੋਈ ਦੁਨੀਆ ਦਾ ਸਾਕ ਸੰਬੰਧੀ, ਕੋਈ ਸ਼ਕਤੀ, ਕੋਈ ਤਾਕਤ ਸਹਾਇਤਾ ਨਹੀਂ ਕਰਦੀ, ਉੱਥੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਸਹਾਇਤਾ ਕਰਦਾ ਹੈ। ਜਿਵੇਂ ਪਾਤਸ਼ਾਹ ਸਮਝਾਉਂਦੇ ਨੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ। ਜੇ ਕਦੋਂ ਕਿਸੇ ਤੇ ਮੁਸ਼ਕਲ ਬਣ ਜਾਵੇ, ਕੋਈ ਢੋਈ ਨਾ ਦਵੇ, ਕੋਈ ਸਾਥ ਨਾ ਦਵੇ, ਕੋਈ ਆਸਰਾ ਨਾ ਬਣੇ। ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਾਰੇ ਦੁਸ਼ਮਣ ਜਾਪਣ, ਜਿਹੜੇ ਰਿਸ਼ਤੇਦਾਰ ਆਪਣੇ ਬਣਦੇ ਸੀ ਉਹ ਵੀ ਦੂਰ ਭੱਜਣ। ਸਭੋ ਭੱਜੇ ਆਸਰਾ ਚੁਕੇ ਸਭ ਅਸਰਾਓ, ਸਾਰੇ ਆਸਰੇ ਭੱਜ ਜਾਣ। ਮਹਾਰਾਜ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਤਤੀ ਵਾਓ ਵੀ ਲੱਗਣ ਨਹੀਂ ਦਿੰਦਾ ਜਦੋਂ ਨਾਮ ਚਿੱਤ ਆ ਜਾਵੇ। ਅੱਗ ਜਾਲ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਤਲਵਾਰ ਕੱਟ ਨਹੀਂ ਸਕਦੀ। ਹੁਣ ਬਹੁਤ ਪ੍ਰੇਮੀ ਕਹਿਣਗੇ ਇਹ ਤਾਂ ਸਾਇੰਸ ਤੇ ਉਲਟ ਗੱਲ ਹੈ, ਇਹ ਕਿਵੇਂ ਹੋ ਸਕਦਾ? ਸੋ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਏ ਕਿ ਅਸਥਾਨ ਗੁਰੂ ਸਥਾਨ ਧੰਨ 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 ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਸਦਕਾ ਗੁਰਦੁਆਰਾ ਰਾਮਸਰ ਸਾਹਿਬ ਸੋ ਕਾਰ ਸੇਵਾ ਚੱਲ ਰਹੀ ਹੈ। ਸੋ ਇਹ ਸੇਵਾ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਆਪ ਵਰਤ ਕੇ ਕਰਵਾ ਰਹੇ ਨੇ ਤੇ ਸੰਗਤ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਕਿਰਪਾ ਕਰਕੇ ਸੰਗਤ ਕੋਲੋਂ ਸੇਵਾ ਲੈ ਲੈਂਦੇ ਨੇ। ਸਾਧ ਸੰਗਤ ਜੀ, ਸੇਵਾ ਦੀਆਂ ਬੇਨਤੀਆਂ ਬੜੇ ਸਮੇਂ ਤੋਂ ਕੀਤੀਆਂ ਜਾ ਰਹੀਆਂ ਨੇ, ਇਹ ਸੇਵਾ ਲਗਾਤਾਰ ਚੱਲ ਰਹੀ ਹੈ। ਹੁਣ ਟਾਈਲਾਂ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਹੋਈ ਹੈ, ਟਾਈਲਾਂ ਲੱਗ ਰਹੀਆਂ ਆ। ਸੋ ਇੱਕ ਦੋ ਦਿਨ 'ਚ ਤੁਹਾਨੂੰ ਜ਼ਰੂਰ ਵੀਡੀਓ ਵੀ ਸ਼ੇਅਰ ਕਰਾਂਗੇ ਵੀ ਕਿੱਥੋਂ ਤੱਕ ਸੇਵਾ ਜਿਹੜੀ ਹੈ ਪਹੁੰਚੀ ਹੈ। ਸੋ ਹੁਣ ਟਾਈਲਾਂ ਦੀ ਸੇਵਾ ਸਾਧ ਸੰਗਤ ਜੀ ਚੱਲ ਰਹੀ ਹੈ ਤੇ ਦਰਵਾਜ਼ਿਆਂ ਦੀ ਸੇਵਾ ਸਾਧ ਸੰਗਤ ਜੀ ਉਹ ਰਹਿੰਦੀ ਹੈ, ਅਜੇ ਵੀ ਪੈਂਡਿੰਗ 'ਚ ਚੱਲ ਰਹੀ ਹੈ, ਦਰਵਾਜ਼ੇ ਲੱਗਣੇ ਆ ਗੁਰੂ ਘਰ 'ਚ। ਸੋ ਟਾਈਲਾਂ ਦੀ ਸੇਵਾ 'ਚ ਵੀ ਜੇ ਕੋਈ ਹਿੱਸਾ ਹੋਰ ਕਰਨਾ ਚਾਹੁੰਦਾ ਹੈ, ਸੇਵਾ 'ਚ ਸਹਿਯੋਗ ਪਾਉਣਾ ਚਾਹੁੰਦਾ ਹੈ ਜਾਂ ਦਰਵਾਜ਼ਿਆਂ ਦੀ ਸੇਵਾ ਲੈਣਾ ਚਾਹੁੰਦਾ ਹੈ, ਸਾਧ ਸੰਗਤ ਜੀ ਉੱਪਰ ਦਿੱਤੇ ਹੋਏ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਆਪਣੇ ਸੇਵਾ 'ਚ ਨਾਮ ਨੋਟ ਕਰਵਾ ਸਕਦੇ ਹੋ। ਜ਼ਰੂਰ ਸਾਧ ਸੰਗਤ ਜੀ ਇਹਨਾਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਓ, ਸਤਿਗੁਰ ਮਿਹਰ ਕਰਨਗੇ, ਕਿਰਪਾ ਕਰਨਗੇ। ਸਾਧ ਸੰਗਤ ਜੀ, ਹੁਣ ਜਿਹੜੀਆਂ ਸੇਵਾਵਾਂ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਸੋ ਇਹਨਾਂ ਮਹਾਵਾਕਾਂ ਦੇ ਅਨੁਸਾਰ ਉਹ ਸੇਵਾਵਾਂ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ ਹੈ, ਉਹ ਵੀ ਬਾਬਾ ਦੀਪ ਸਿੰਘ ਜੀ ਕਿਰਪਾ ਕਰਕੇ ਸੇਵਾ ਲੈਂਦੇ ਨੇ ਤੇ ਸੰਗਤ ਸਹਿਯੋਗ ਕਰਦੀ ਹੈ ਤੇ ਇਹ ਕਾਰਜ ਚੱਲਦੇ ਨੇ। ਉਹ ਮਾਤਾਵਾਂ ਭੈਣਾਂ ਜਿਨ੍ਹਾਂ ਦਾ ਸਹਾਰਾ ਕੋਈ ਨਹੀਂ। ਸੋ ਸੰਗਤ ਜੀ, ਇਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ, ਵੱਡੀ ਸੇਵਾ ਹੈ।
ਤੇ ਸਾਧ ਸੰਗਤ ਜੀ, ਅਗਲੀ ਸੇਵਾ ਉਹ ਭੈਣਾਂ, ਉਹ ਧੀਆਂ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਸੋ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਤੇ ਹੁਣ ਸਾਧ ਸੰਗਤ ਜੀ, ਆਉਣ ਵਾਲੀ ਦੋ ਦਸੰਬਰ ਨੂੰ ਧੀਆਂ ਦੇ ਸਮੂਹਿਕ ਰੂਪ ਦੇ ਵਿੱਚ ਆਨੰਦ ਕਾਰਜ ਹੋਣੇ ਨੇ। ਸੰਗਤ ਜੀ, ਇਹ ਬੜੀ ਵੱਡੀ ਸੇਵਾ ਜੇ, ਕੰਨਿਆਦਾਨ ਮਹਾਦਾਨ। ਸੋ ਇਹ ਵੀ ਸਾਧ ਸੰਗਤ ਜੀ ਆਪ ਜੀ ਜ਼ਰੂਰ ਇਹਦੇ ਵਿੱਚ ਜਿੰਨਾ ਜਿੰਨਾ ਕੋਈ ਸਹਿਯੋਗ ਕਰ ਸਕਦਾ ਕਰਿਓ, ਕਿਉਂਕਿ ਸਮਾਂ ਕੋਈ ਨਹੀਂ ਰਹਿ ਗਿਆ। ਦੋ ਦਿਨ ਸਾਰੇ ਰਹਿ ਗਏ ਨੇ, ਇੱਕ ਕੱਲ੍ਹ ਦਾ ਤੇ ਪਰਸੋਂ ਦਾ ਦਿਨ, ਤੇ ਦੋ ਤਰੀਕ ਨੂੰ ਫਿਰ ਆਨੰਦ ਕਾਰਜ ਹੋਣੇ ਨੇ। ਵੱਡੀ ਸੇਵਾ ਏ। ਤਿਲ ਫੁੱਲ ਭੇਟਾਵਾਂ ਵੀ ਜੇ ਤੁਸੀਂ ਇਹਦੇ ਵਿੱਚ ਸਹਿਯੋਗ ਕਰੋਗੇ ਤੇ ਸਾਧ ਸੰਗਤ ਜੀ ਉਸ ਲਿਸਟ ਵਿੱਚ ਆ ਜਾਂਗੇ ਜਿਹਦੇ ਵਿੱਚ ਮਹਾਰਾਜ ਨੇ ਫਿਰ ਸਾਡਾ ਲੇਖਾ ਜੋਖਾ ਹੋਣਾ, ਭਾਈ ਕਿੰਨੇ ਕੁ ਇਹਦੀ ਮਦਦ ਕਰੀ ਹੈ। ਸੋ ਸੰਗਤ ਜੀ ਜ਼ਰੂਰ ਇਹਨਾਂ ਇਸ ਸੇਵਾ ਦੇ ਵਿੱਚ, ਸੇਵਾ ਦੇ ਕੁੰਭ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਓ। ਇਹ ਵੱਡੀ ਸੇਵਾ ਹੈ, ਵੱਡੇ ਕਾਰਜ ਨੇ, ਕਿਉਂਕਿ ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਣਾ ਹੈ, ਪੇਟੀ, ਬੈੱਡ, ਕੁਰਸੀਆਂ ਤੇ ਬਿਸਤਰੇ, ਭਾਂਡੇ। ਸੋ ਇਹ ਬੇਸਿਕ ਸਮਾਨ ਜਿਹੜਾ ਹੈ, ਤੁਸੀਂ ਜਿਹੜੀ ਵੀ ਸੇਵਾ ਕਿਸੇ ਨੇ ਲੈਣੀ ਹੋਵੇ ਤੇ ਇੱਕ ਅੱਜ ਦਾ ਤੇ ਕੱਲ੍ਹ ਦਾ ਤੇ ਪਰਸੋਂ ਦਾ ਦਿਨ ਰਹਿ ਗਿਆ, ਤੁਸੀਂ ਸੰਪਰਕ ਕਰ ਸਕਦੇ ਆ। ਜ਼ਰੂਰ ਸੇਵਾ 'ਚ ਨਾਮ ਨੋਟ ਕਰਵਾਓ ਸਾਧ ਸੰਗਤ ਜੀ। ਤੇ ਬਾਕੀ ਜੇ ਕਿਸੇ ਨੇ ਲੰਗਰ ਦੇ ਵਿੱਚ ਹਿੱਸਾ ਪਾਉਣਾ ਹੋਵੇ ਜਾਂ ਕੋਈ ਸੇਵਾ ਲੈਣੀ ਹੋਵੇ, ਜਿੱਦਾਂ ਕੋਲਡ ਡਰਿੰਕਸ ਦੀ ਸੇਵਾ, ਮਠਿਆਈ ਦੀ ਸੇਵਾ, ਸਾਧ ਸੰਗਤ ਜੀ ਤੁਸੀਂ ਉਹ ਵੀ ਦੱਸ ਸਕਦੇ ਆ, ਆਪਣੇ ਨਾਮ ਨੋਟ ਕਰਵਾ ਸਕਦੇ ਆ। ਤੇ ਜਲਦੀ ਤੋਂ ਜਲਦੀ ਜ਼ਰੂਰ ਇਹਨਾਂ ਇਸ ਸੇਵਾ ਦੇ ਕੁੰਭ ਦੇ ਵਿੱਚ ਆਪਣਾ ਸਹਿਯੋਗ ਪਾਓ। ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ। ਸਾਧ ਸੰਗਤ ਜੀ, ਅਗਲੀ ਸੇਵਾ ਜਿਹੜੀ ਉਹ ਵੀ ਵੱਡੀ ਸੇਵਾ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ, ਇਹਨਾਂ ਮਹਾਂਵਾਕਾਂ ਦੇ ਅਨੁਸਾਰ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤਾਂ ਕਾਰਨ ਨਹੀਂ ਪੜ੍ਹ ਪਾਉਂਦੇ, ਉਹਨਾਂ ਨੂੰ ਸਾਧ ਸੰਗਤ ਜੀ ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ ਤੇ ਨਾਲ ਹੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸੋ ਇਹ ਸੇਵਾ ਵੀ ਸਾਧ ਸੰਗਤ ਜੀ ਆਪ ਸਭ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸੰਗਤ ਜੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ ਤੇ ਐਦਾਂ ਹੀ ਸਾਧ ਸੰਗਤ ਜੀ ਆਪ ਸਭ ਕੋ ਸੇਵਾ ਲੈਂਦੇ ਰਹਿਣ, ਸਾਡੇ ਕੋਲ ਸੇਵਾ ਲੈਂਦੇ ਰਹਿਣ, ਕਿਉਂਕਿ ਇਹ ਗੁਰੂ ਦੀ ਕਿਰਪਾ ਹੈ। ਜੇ ਅਸੀਂ ਸੇਵਾ ਕਰਨ ਦੇ ਯੋਗ ਆ ਨਾ, ਮਹਾਰਾਜ ਸਾਨੂੰ ਸਮਝਦੇ ਨੇ ਤੇ ਫਿਰ ਸਾਡੇ ਕੋਲ ਸੇਵਾ ਲੈਂਦੇ ਨੇ, ਐਵੇਂ ਕੋਈ ਸੇਵਾ ਨਹੀਂ ਕਰ ਲੈਂਦਾ। ਸੰਗਤ ਜੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਨੰਬਰ ਦਿੱਤਾ ਹੋਇਆ ਹੈ ਉੱਪਰ WhatsApp ਤੇ, ਤੁਸੀਂ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਨਾਮ ਨੋਟ ਸੇਵਾ 'ਚ ਕਰਵਾ ਸਕਦੇ ਆ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।